ਪਿਆਰ ਹਾਵੀ ਜਿਹੜਾ ਕਰ ਗਿਆ ਨਾ, ਜਾਂ ਤੇ ਉਹ ਮਰ ਜਾਊਗਾ ਜਾਂ ਉਹ ਪਾਗਲ ਹੋ ਜਾਊ। ਉਹ ਸਰੂਰ ਹੈ ਨਾ ਜਿਹੜਾ ਪਿਆਰ ਦੇ ਨਸ਼ੇ ਦਾ, ਉਹ ਅਲੱਗ ਹੈ, ਉਹਦਾ ਕੋਈ ਤੋੜ ਨਹੀਂ ਹੈ।
ਕਲਾਕਾਰ ਜਿਵੇਂ ਕਹਿੰਦੇ ਨੇ, ਹਰ ਇੱਕ ਉਹਦੇ ਵਾਸਤੇ ਕਿਰਦਾਰ ਜਿਹੜਾ ਹੁੰਦਾ ਬੜਾ ਇੰਪੋਰਟੈਂਟ ਹੁੰਦਾ, ਕਿਉਂਕਿ ਉਹਦੇ ਵਾਸਤੇ ਕੋਈ ਬੇਈਮਾਨੀ ਨਹੀਂ ਹੁੰਦੀ, ਕਿਉਂਕਿ ਉਹਨੇ ਆਪਦੇ ਵਾਸਤੇ ਕੀਤਾ ਹੁੰਦਾ। ਇਹ ਆਪਦੇ ਇਹ ਨਹੀਂ ਹੈਗਾ, ਕਿਸੇ ਵਾਸਤੇ ਨਹੀਂ ਹੈਗਾ।
ਜੀ, ਕਿਸੇ ਵਾ ਮੈਨੂੰ ਲੱਗਦਾ ਕਿ ਕਿਸੇ ਵੀ ਪਰਸਨ ਨੂੰ ਬੇਈਮਾਨ ਆਪਣੇ ਲਈ ਕੀ ਬੇਈਮਾਨ ਹੋਵੋਗੇ ਤੁਸੀਂ?
ਹੂੰ ਹੂੰ ਹੂੰ
ਸੋ ਤੁਹਾਡੇ ਬੈਟਰਮੈਂਟ ਲਈ ਆ। ਸੋ ਸਾਰਿਆਂ ਨੇ ਇਮਾਨਦਾਰੀ ਨਾਲ ਪੂਰਾ ਇਨਵੋਲਵ ਹੋ ਕੇ ਫਿਲਮ ਦੇ ਵਿੱਚ ਆਪਣਾ ਵਕਤ, ਆਪਣਾ ਟਾਈਮ, ਆਪਣੀ ਇਨਵੋਲਵਮੈਂਟ ਦਿਖਾਈ ਹੈ।
ਹੂੰ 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 ਮਤਲਬ ਚਲੋ ਪਿਆਰ ਦੀ ਕਹਾਣੀਆਂ ਹੈਗੀਆਂ ਨੇ, ਚਲੋ ਪਿਆਰ ਹੁੰਦੇ ਰਹਿੰਦੇ ਨੇ, ਟੁੱਟਦੇ ਰਹਿੰਦੇ ਨੇ, ਅਗਾਂਹ ਵੀ ਟੁੱਟਦੇ ਰਹਿਣਗੇ, ਹੁੰਦੇ ਰਹਿਣਗੇ।
ਉਹ ਤਾਂ ਹੈ ਹੀ ਹੈ, ਇਹੀ ਜ਼ਿੰਦਗੀ ਹੈ। ਮੈਨੂੰ ਲੱਗਦਾ ਕਿ ਇੱਦਾਂ ਹੀ ਜ਼ਿੰਦਗੀ ਜਿਹੜੀ ਆ ਖਤਮ ਹੁੰਦੀ ਹੈ।
ਆਹੋ, ਕਈ ਸੱਚੇ ਪਿਆਰ ਤੋੜ ਚੜ੍ਹ ਜਾਂਦੇ ਨੇ, ਉਹਨਾਂ ਦੀ ਲੋਕੀ ਸਿਫਤਾਂ ਕਰਦੇ ਕਰਦੇ ਨੇ, ਜਦੋਂ ਨਹੀਂ ਚੜ੍ਹਦੇ ਫਿਰ ਲੋਕੀ ਗਾਲਾਂ ਕੱਢਦੇ ਨੇ।
ਤਾਂ ਹੈ ਇਹ ਬਿਲਕੁਲ।
ਰੀਲਾਂ ਫਿਰ ਸੈਡ Song ਲਾ ਕੇ ਰੀਲਾਂ ਬਣਦੀਆਂ ਨੇ।
ਮੈਂ
ਬਣਾਈਆਂ ਕਦੇ?
ਨਹੀਂ, ਬਿਲਕੁਲ ਨਹੀਂ। ਪਿਆਰ ਨੂੰ ਹਾਵੀ ਜਿਹੜਾ ਕਰ ਗਿਆ ਨਾ, ਜਾਂ ਤੇ ਉਹ ਮਰ ਜਾਊਗਾ ਜਾਂ ਉਹ ਪਾਗਲ ਹੋ ਜਾਊਗਾ।
ਹਾਂ,
ਤੇ ਮੈਂ ਇੰਡਸਟਰੀ 'ਚ ਕੰਮ ਕਰਨਾ ਹਲੇ, ਨਾ ਮੈਂ ਮਰਨਾ ਨਾ ਮੈਂ ਪਾਗਲ ਹੋਣਾ।
ਮਤਲਬ ਹੈਵੀ ਤਾਂ ਕਿਸੇ ਚੀਜ਼ ਨੂੰ ਵੀ ਆਪਾਂ ਕ- ਕਿਸੇ ਚੀਜ਼ ਨੂੰ ਹੋਣ ਦੇਈਏ ਤਾਂ ਚਾਹੇ ਉਹ ਨਸ਼ਾ ਪਿਆਰ ਦਾ ਹੋਵੇ, ਚਾਹੇ ਉਹ ਨਸ਼ਾ ਵੈਸੇ ਹੋਵੇ, ਹਰ ਚੀਜ਼ ਮਾੜੀ ਹੈਗੀ ਸਾਡੇ ਵਾਸਤੇ।
ਹਾਂਜੀ ਬਿਲਕੁਲ, ਪਰ ਪਿਆਰ ਦਾ ਨਸ਼ਾ ਜਿਹਨੂੰ ਹੋ ਗਿਆ ਉਹ ਨਹੀਂ ਉਤਰਦਾ ਫਿਰ।
ਹੂੰ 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 ਅੱਛਾ, ਮਤਲਬ ਉਹ ਉਹ ਜਿਹੜਾ ਹਾਂ,
ਉਸ ਉਹ ਸਰੂਰ ਹੈ ਨਾ ਜਿਹੜਾ ਪਿਆਰ ਦੇ ਨਸ਼ੇ ਦਾ, ਉਹ ਅਲੱਗ ਹੈ, ਉਹਦਾ ਕੋਈ ਤੋੜ ਨਹੀਂ ਹੈ।
ਤੁਹਾਡੀਆਂ ਗੱਲਾਂ ਸੁਣ ਕੇ ਸਾਨੂੰ ਸਰੂਰ ਚੜ੍ਹਨ ਲੱਗ ਗਿਆ।
ਮੈਂ ਤਾਂ Main Tere Qurbaan ਦੀ ਗੱਲ ਕਰ ਰਹੀ ਹਾਂ ਕਿ ਉਹਦੇ ਵਿੱਚ ਜਦੋਂ ਤੁਸੀਂ ਪਿਆਰ ਮੁਹੱਬਤ ਦੇਖੋਗੇ, ਆ ਉਹਦਾ ਜਿਹੜਾ ਇੱਕ ਨਸ਼ਾ ਹੈ ਪਿਆਰ ਮੁਹੱਬਤ ਦਾ, ਬਾਕਮਾਲ।
ਹੂੰ ਕਲਾਕਾਰ ਜਿਵੇਂ ਕਹਿੰਦੇ ਨੇ, ਹਰ ਇੱਕ ਉਹਦੇ ਵਾਸਤੇ ਕਿਰਦਾਰ ਜਿਹੜਾ ਹੁੰਦਾ ਬੜਾ ਇੰਪੋਰਟੈਂਟ ਹੁੰਦਾ, ਕਿਉਂਕਿ ਉਹਦੇ ਵਾਸਤੇ ਕੋਈ ਬੇਈਮਾਨੀ ਨਹੀਂ ਹੁੰਦੀ, ਕਿਉਂਕਿ ਉਹਨੇ ਆਪਦੇ ਵਾਸਤੇ ਕੀਤਾ ਹੁੰਦਾ। ਇਹ ਆਪਦੇ ਇਹ ਨਹੀਂ ਹੈਗਾ, ਕਿਸੇ ਵਾਸਤੇ ਨਹੀਂ ਹੈਗਾ।
ਜੀ, ਕਿਸੇ ਵਾ ਮੈਨੂੰ ਲੱਗਦਾ ਕਿ ਕਿਸੇ ਵੀ ਪਰਸਨ ਨੂੰ ਬੇਈਮਾਨ ਆਪਣੇ ਲਈ ਕੀ ਬੇਈਮਾਨ ਹੋਵੋਗੇ ਤੁਸੀਂ?
ਹੂੰ ਹੂੰ ਹੂੰ
ਸੋ ਤੁਹਾਡੇ ਬੈਟਰਮੈਂਟ ਲਈ ਆ। ਸੋ ਸਾਰਿਆਂ ਨੇ ਇਮਾਨਦਾਰੀ ਨਾਲ ਪੂਰਾ ਇਨਵੋਲਵ ਹੋ ਕੇ ਫਿਲਮ ਦੇ ਵਿੱਚ ਆਪਣਾ ਵਕਤ, ਆਪਣਾ ਟਾਈਮ, ਆਪਣੀ ਇਨਵੋਲਵਮੈਂਟ ਦਿਖਾਈ ਹੈ।
ਹੂੰ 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 ਮਤਲਬ ਚਲੋ ਪਿਆਰ ਦੀ ਕਹਾਣੀਆਂ ਹੈਗੀਆਂ ਨੇ, ਚਲੋ ਪਿਆਰ ਹੁੰਦੇ ਰਹਿੰਦੇ ਨੇ, ਟੁੱਟਦੇ ਰਹਿੰਦੇ ਨੇ, ਅਗਾਂਹ ਵੀ ਟੁੱਟਦੇ ਰਹਿਣਗੇ, ਹੁੰਦੇ ਰਹਿਣਗੇ।
ਉਹ ਤਾਂ ਹੈ ਹੀ ਹੈ, ਇਹੀ ਜ਼ਿੰਦਗੀ ਹੈ। ਮੈਨੂੰ ਲੱਗਦਾ ਕਿ ਇੱਦਾਂ ਹੀ ਜ਼ਿੰਦਗੀ ਜਿਹੜੀ ਆ ਖਤਮ ਹੁੰਦੀ ਹੈ।
ਆਹੋ, ਕਈ ਸੱਚੇ ਪਿਆਰ ਤੋੜ ਚੜ੍ਹ ਜਾਂਦੇ ਨੇ, ਉਹਨਾਂ ਦੀ ਲੋਕੀ ਸਿਫਤਾਂ ਕਰਦੇ ਕਰਦੇ ਨੇ, ਜਦੋਂ ਨਹੀਂ ਚੜ੍ਹਦੇ ਫਿਰ ਲੋਕੀ ਗਾਲਾਂ ਕੱਢਦੇ ਨੇ।
ਤਾਂ ਹੈ ਇਹ ਬਿਲਕੁਲ।
ਰੀਲਾਂ ਫਿਰ ਸੈਡ Song ਲਾ ਕੇ ਰੀਲਾਂ ਬਣਦੀਆਂ ਨੇ।
ਮੈਂ
ਬਣਾਈਆਂ ਕਦੇ?
ਨਹੀਂ, ਬਿਲਕੁਲ ਨਹੀਂ। ਪਿਆਰ ਨੂੰ ਹਾਵੀ ਜਿਹੜਾ ਕਰ ਗਿਆ ਨਾ, ਜਾਂ ਤੇ ਉਹ ਮਰ ਜਾਊਗਾ ਜਾਂ ਉਹ ਪਾਗਲ ਹੋ ਜਾਊਗਾ।
ਹਾਂ,
ਤੇ ਮੈਂ ਇੰਡਸਟਰੀ 'ਚ ਕੰਮ ਕਰਨਾ ਹਲੇ, ਨਾ ਮੈਂ ਮਰਨਾ ਨਾ ਮੈਂ ਪਾਗਲ ਹੋਣਾ।
ਮਤਲਬ ਹੈਵੀ ਤਾਂ ਕਿਸੇ ਚੀਜ਼ ਨੂੰ ਵੀ ਆਪਾਂ ਕ- ਕਿਸੇ ਚੀਜ਼ ਨੂੰ ਹੋਣ ਦੇਈਏ ਤਾਂ ਚਾਹੇ ਉਹ ਨਸ਼ਾ ਪਿਆਰ ਦਾ ਹੋਵੇ, ਚਾਹੇ ਉਹ ਨਸ਼ਾ ਵੈਸੇ ਹੋਵੇ, ਹਰ ਚੀਜ਼ ਮਾੜੀ ਹੈਗੀ ਸਾਡੇ ਵਾਸਤੇ।
ਹਾਂਜੀ ਬਿਲਕੁਲ, ਪਰ ਪਿਆਰ ਦਾ ਨਸ਼ਾ ਜਿਹਨੂੰ ਹੋ ਗਿਆ ਉਹ ਨਹੀਂ ਉਤਰਦਾ ਫਿਰ।
ਹੂੰ ਅੱਛਾ, ਮਤਲਬ ਉਹ ਉਹ ਜਿਹੜਾ ਹਾਂ,
ਉਸ ਉਹ ਸਰੂਰ ਹੈ ਨਾ ਜਿਹੜਾ ਪਿਆਰ ਦੇ ਨਸ਼ੇ ਦਾ, ਉਹ ਅਲੱਗ ਹੈ, ਉਹਦਾ ਕੋਈ ਤੋੜ ਨਹੀਂ ਹੈ।
ਤੁਹਾਡੀਆਂ ਗੱਲਾਂ ਸੁਣ ਕੇ ਸਾਨੂੰ ਸਰੂਰ ਚੜਨ ਲੱਗ ਗਿਆ।
<laughs> ਮੈਂ ਤਾਂ ਮੈਂ ਤੇਰੇ ਕੁਰਬਾਨ ਦੀ ਗੱਲ ਕਰ ਰਹੀ ਹਾਂ ਕਿ ਉਹਦੇ ਵਿੱਚ ਜਦੋਂ ਤੁਸੀਂ ਪਿਆਰ ਮੁਹੱਬਤ ਦੇਖੋਗੇ, ਆ ਉਹਦਾ ਜਿਹੜਾ ਇੱਕ ਨਸ਼ਾ ਹੈ ਪਿਆਰ ਮੁਹੱਬਤ ਦਾ, ਬਾ ਕਮਾਲ।